ਤੁਹਾਡੇ ਤਿੰਨ ਮਹੀਨੇ ਪਹਿਲਾਂ ਮੈਂ ਰੋਕੇ ਵਾਲੀ ਦੇਖੀ ਸੀ, ਉਹ ਕੀ ਬਣਿਆ?
ਵਾਹਿਗੁਰੂ ਹੈ। ਤੁਸੀਂ ਮੇਨ ਗੱਲ ਤਾਂ ਤੁਸੀਂ ਇਹੀ ਕਰਨਾ ਚਾਹੁੰਦੇ ਹੋ।
ਕੀ ਬਣਿਆ? ਨਹੀਂ ਨਹੀਂ ਨਹੀਂ, ਮੈਂ ਇੱਦਾਂ ਤਾਂ ਨਹੀਂ, ਮੈਂ ਇੰਟਰਵਿਊ 'ਚ ਦੇਖੀ ਸੀ ਜਿਹੜੀ ਆ ਹਿੰਦੀ ਚੈਨਲ ਤੇ ਤੁਸੀਂ ਕੀਤੀ ਸੀ ਤਿੰਨ ਸਾਢੇ ਤਿੰਨ ਘੰਟੇ।
ਕਿਹੜੀ ਕਿਹੜੀ ਕਿਹੜੀ? ਅੱਛਾ, ਕਿਹੜੀ ਇੰਟਰਵਿਊ? ਹਾਂ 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 ਜਿੱਥੇ ਸਾਰੇ ਸਿੰਗਰ ਜਾ ਕੇ ਜਿਹੜੇ ਗਲੋਬਲ ਹੋ ਜਾਂਦੇ ਨੇ ਕਰਦੇ ਨੇ, ਹੈ ਨਾ, ਹਿੰਦੀ ਹਿੰਦੀ ਚੈਨਲਾਂ ਤੇ ਕਰਦੇ ਨੇ।
ਹਾਂ, ਵੱਡੇ ਹਿੰਦੀ ਚੈਨਲਸ, ਉੱਥੇ ਸੁਣਿਆ ਸੀ ਮੈਂ ਇੰਟਰਵਿਊਜ਼ ਦੇ ਵਿੱਚ ਕਿ ਤੁਹਾਡਾ ਮੇਰੇ ਖਿਆਲ ਨਾਲ ਮੰਗਣੀ ਹੋ ਗਈ ਸੀ, ਕੁਝ ਹੋ ਗਿਆ ਸੀ, ਗਲਤ ਸੁਣਿਆ ਸੀ?
ਯਾ, ਕੀ ਸੁਣਿਆ ਸੀ? ਮੈਂ ਅਕਸਰ ਮਜ਼ਾਕ ਕਰਦੀ ਹਾਂ ਕਾਫੀ ਚੀਜ਼ਾਂ ਬਾਰੇ।
ਓਕੇ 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 ਤੁਹਾਡਾ ਵਿਆਹ ਬਾਰੇ ਕੀ ਖਿਆਲ ਹੈ? ਹੁਣ ਸਹੀ ਸਵਾਲ ਆਇਆ, ਆਪਾਂ ਬਲੈਕ ਕਾਫੀ ਵੀ ਆ ਗਈ ਤੁਹਾਡੀ, ਸੋਚ ਲਓ।
ਯੈਸ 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 ਪਤਾ ਇੱਕ ਵਾਰੀ ਮਾੜਾ ਜਿਹਾ ਸ਼ੀਸ਼ਾ ਦਿਖਾ ਦਿਓ, ਮੈਂ ਲੱਗ ਕਿਵੇਂ ਰਹੀ ਹਾਂ। ਮੈਨੂੰ ਹੁਣ ਪਤਾ ਲੱਗਾ ਕਿ ਆਪਾਂ ਪੋਡਕਾਸਟ ਦੇ ਅੱਧ ਵਿੱਚ ਘਰ ਆ ਚੁੱਕੇ ਹਾਂ, ਮਤਲਬ we deep in the feelings.
ਬਹੁਤ ਸਹੀ। ਹੂੰ ਚਲੋ ਦਿਖਾਓ ਜੀ, ਬੇਟਾ ਦਿਖਾ ਦੇ, ਫੋਟੋ ਖਿੱਚ ਕੇ ਦਿਖਾ ਦੇ।
ਇੱਕ ਵਾਰੀ ਮੇਰੀ, ਹਾਂ ਤੁਸੀਂ ਦਿਖਾ ਦਿਓ, ਕੋਈ ਵੀ ਮੇਰੀ ਫੋਟੋ ਖਿੱਚ ਕੇ ਦਿਖਾ ਦਿਓ ਕਿੱਦਾਂ ਲੱਗ ਰਹੀ ਹਾਂ ਮੈਂ,
ਇੰਨੇ ਛੋਟੇ ਸ਼ੀਸ਼ੇ 'ਚ ਤਾਂ ਕਿੱਦਾਂ ਨਜ਼ਰ ਆਣਾ, ਜ਼ੋਰ ਤਾਂ ਆਪਾਂ ਗੱਲਾਂ ਤੇ ਲਾਣਾ।
ਹੈ ਨਾ? ਲਿਪ ਗਲੌਸ ਜ਼ਿਆਦਾ ਨਹੀਂ ਲੱਗ ਰਹੀ ਮੇਰੀ, ਠੀਕ ਹੈ ਨਾ?
ਸਾਡਾ ਸਹੀ ਹੈ ਭਾਜੀ, ਬਸ ਨੈਪਕਿਨ ਨਾਲ ਪਸੀਨਾ ਹੀ ਸਾਫ਼ ਕਰਨਾ ਹੁੰਦਾ।
ਅੱਛਾ, ਭਾਵੇਂ ਦੋ ਘੰਟੇ ਲਾ ਕੇ ਵਾਲ ਸੈੱਟ ਕੀਤੇ ਹੋਣ।
ਨਹੀਂ ਨਹੀਂ, ਮੈਂ ਕਹਿੰਦਾ ਤੁਸੀਂ ਮੈਨੂੰ ਦਿਓ ਪੰਜ ਮਿੰਟ, ਖਰਾਬ ਕਰ ਦਿਓ।
ਹਾਂ।
ਮੈਂ ਆਪਣੇ ਸਵਾਲ ਨਹੀਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕੀ ਗੱਲ ਕਰਨਾ ਚਾਹੁੰਦੇ ਹੋ। ਕਿ ਮੈਂ ਕੋਈ ਇਹ ਨਹੀਂ ਕਿ ਮੈਨੂੰ ਕੋਈ ਤੁਹਾਡੇ ਇੰਟਰਵਿਊ ਦੇ ਵਿੱਚੋਂ ਕੋਈ ਵਾਇਰਲ ਕਲਿੱਪ ਚਾਹੀਦੀ ਹੈ ਜਿਹਦੇ ਨਾਲ ਤੁਹਾਡਾ ਨੁਕਸਾਨ ਹੋਵੇ।
Oh my God. Yes, yes, yes. Yes, yes, yes.
ਮੈਂ ਆਪਣੇ ਕੁਝ ਡਾਲਰਾਂ ਪਿੱਛੇ, ਕੁਝ ਪੈਸਿਆਂ ਪਿੱਛੇ ਕਿਸੇ ਦਾ ਮਨ ਨਹੀਂ ਤੋੜਦਾ।
ਹਾਂਜੀ, ਐਂਡ ਉਹੀ ਚੀਜ਼ ਨਾ ਫੋਰਐਵਰ ਇੱਕ ਯਾਰ ਆਊਟਸਾਈਡ ਦਾ ਪੋਡਕਾਸਟ ਨਾ, it's my dream to find good people, ਮਤਲਬ ਥਰੂ ਕੋਲੈਬੋਰੇਸ਼ਨਸ, ਭਾਵੇਂ ਕੋਲੀਗਸ ਨੇ ਮੇਰੇ, ਭਾਵੇਂ ਸਿੰਗਰਸ ਨੇ, ਭਾਵੇਂ ਆਪਾਂ ਵਾਂ।
ਵਾਹ। ਹੂੰ
ਯਾਰ ਇੱਕ ਨਾ ਬੜੀ ਕੀਮਤੀ ਚੀਜ਼ ਹੁੰਦੀ ਹੈ ਦੋਸਤੀ, you know, and ਜਦੋਂ ਆਪਾਂ ਇੱਕ ਦੂਜੇ ਦੇ ਦਿਲ ਦਾ ਧਿਆਨ ਰੱਖੀਏ, ਉਹ ਉਸ ਤੋਂ ਉੱਤੇ ਕੁਛ ਨਹੀਂ, you know.
ਹੂੰ ਹੂੰ
And viral ਨਾ, ਵਾਇਰਲ ਬੜੀ ਇੱਕ ਬੁਰੀ ਜੀ ਆਦਤ ਪੈ ਗਈ ਹੈ ਸਾਰਿਆਂ ਨੂੰ, ਹੈ ਨਾ? Everybody wants to go viral quickly, but ਪਤਾ ਜਿਨ੍ਹਾਂ ਨੂੰ ਬੜਾ ਚਿਰ ਲੱਗਿਆ ਨਾ ਕਿਤੇ ਪਹੁੰਚਣ ਨੂੰ, ਉਹਨਾਂ ਨੂੰ ਪਤਾ ਕਿ ਉਹਨਾਂ ਨੂੰ ਇੰਟਰਸਟ ਹੀ ਨਹੀਂ ਹੈਗਾ ਵਾਇਰਲ ਹੋਣ 'ਚ।
ਹੂੰ ਹੂੰ
ਉਹਨਾਂ ਨੂੰ ਹੈਗਾ ਇੱਕ ਇੰਪੈਕਟ ਛੱਡਣਾ, ਉਹਨਾਂ ਨੂੰ ਹੈਗਾ ਕਿ ਕਿਸੇ ਇਨਸਾਨ ਨਾਲ ਇੱਕ ਪਿਆਰੀ ਸੱਚੀ ਪਵਿੱਤਰ ਗੱਲ ਹੋ ਜਾਵੇ, ਪੋਡਕਾਸਟ ਤੇ ਰਿਲੀਜ਼ ਹੋਵੇਗਾ, ਦੁਨੀਆ ਵੇਖੇਗੀ, ਪਰ ਜੋ ਆਪਾਂ ਗੱਲ ਕਰ ਰਹੇ ਹਾਂ ਨਾ, ਥੋੜੇ ਚਿਰ ਬਾਅਦ ਇਹ ਵੀ ਭੁੱਲ ਜਾਣਾ ਕੈਮਰੇ ਲੱਗੇ ਨੇ ਇੱਥੇ, ਹੈ ਨਾ?
ਹੂੰ ਵਾਹ ਹੂੰ ਬਿਲਕੁਲ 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 ਬੈਠ ਜਾ।
ਆਹ ਕੈਮਰਾ ਤੁਸੀਂ ਬੰਦ ਹੀ ਕਰ ਦਿਓ, ਡਿਸਟਰੈਕਟ ਕਰ ਰਿਹਾ ਮੈਨੂੰ ਇਹ ਵਾਲਾ, ਜ਼ਰੂਰੀ ਹੈ?
ਨਹੀਂ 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 ਨਹੀਂ,
Is that okay? ਕਿਉਂਕਿ ਉਹ ਖੜੇ ਨੇ ਨਾ, ਮੈਨੂੰ ਥੋੜਾ ਨਰਵਸ ਜਿਹਾ, ਜਦੋਂ ਕੋਈ ਖੜਾ ਹੋਵੇ ਨਾ ਮੈਨੂੰ ਲੱਗਦਾ ਕਿ ਹਾਂ, ਨਾਲੇ at he everybody should be at ease, ਸਾਰੇ ਜਣੇ ਰਿਲੈਕਸ ਹੋ ਜਾਓ, ਇੱਕ ਅੱਧੀ ਅਗਰਬੱਤੀ ਬਾਲ ਦਿਓ, ਕੈਂਡਲ ਹੈਗੀ ਤੇ ਉਹ ਬਾਲ ਦਿਓ, ਹੈ ਨਾ ਵੀ ਮਾਹੌਲ ਜਿਹਾ।
ਹਾਂ ਮੈਂ ਸਮਝ ਗਿਆ, ਆਪਣੇ ਤੇ ਧਿਆਨ ਦੇ ਰਿਹਾ ਹੋ। ਯੈਸ, ਹਾਂ ਚਲਾ ਦੋ।
ਤੁਸੀਂ ਰਿਲੈਕਸ ਹੋ ਕੇ ਬੈਠੋ। ਤੁਸੀਂ ਖੜੇ ਹੋ ਤਾਂ ਮੈਨੂੰ ਹੋਰ ਤਰ੍ਹਾਂ ਲੱਗੀ ਜਾਂਦਾ ਕਿ ਕੋਈ ਖੜਾ ਐਂ ਕੈ ਸਮਝਦੇ?
ਹਾਂ ਨਹੀਂ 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 ਨਹੀਂ, ਐਗਰੀ ਐਗਰੀ ਐਗਰੀ, ਨਹੀਂ ਨਹੀਂ ਕੁਝ ਨਹੀਂ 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 ਹੋ ਗਿਆ, ਤੁਸੀਂ ਬੇਫਿਕਰ ਰਹੋ।
ਹਾਂ, ਐਂਗਲ ਚਾਹੀਦਾ ਸੀ ਉਹ ਤਾਂ।
ਦੋਸਤੀ ਤੇ ਸੀਗੇ ਤੁਸੀਂ ਕਿ
Yes, that's everything. You know, friendship's everything. And, uh, you know, um, many friends. I've lost a lot of friends. Um, and I'm willing to make friends again. I'm ready to make friends again. ਮੇਰਾ ਦਿਲ ਕਰਦਾ ਹੈ ਯਾਰ, ਸ਼ਾਇਦ ਮਿਊਜ਼ਿਕ ਹੀ ਉਹ ਬਹਾਨਾ ਬਣੇਗਾ ਕਿ ਮੈਂ ਚੰਗੇ ਲੋਕਾਂ ਨੂੰ ਮਿਲੂੰ, right?
hundred percent
Like ਤੁਸੀਂ ਮੈਨੂੰ ਫੈਨਸ ਬਾਰੇ ਪੁੱਛਿਆ ਕਿ ਵਰਲਡ ਟੂਰ ਬਾਰੇ ਪੁੱਛਿਆ। ਮੈਂ ਇੰਨੀ ਕੁ ਇੰਨੀ ਕੁ ਐਕਸਾਈਟਡ ਹਾਂ, ਇੰਨਾ ਮੈਨੂੰ ਚਾਅ ਹੈ ਕਿ ਮੇਰੇ ਟੂਰ ਹੋਣ ਪੂਰੀ ਦੁਨੀਆ ਵਿੱਚ। ਚਲੋ ਟੂਰ ਤੇ ਹੋਏਗਾ ਐਂਡ I ਪ੍ਰੇ ਕਿ ਸੋਲਡ ਆਊਟ। ਕਿੰਨਾ ਸੋਹਣਾ ਲੱਗਦਾ ਨਾ ਸੋਲਡ ਆਊਟ ਕਹਿ ਕੇ, ਹੈ ਨਾ?
hundred percent, hundred percent,
ਜਿੰਨੇ ਵੀ ਫੈਨਸ ਹੋਣਗੇ, ਬੜੇ ਪਿਆਰ ਨਾਲ ਆਏ ਹੋਣ, ਹੈ ਨਾ? ਟੀ-ਸ਼ਰਟਾਂ ਪਾਈਆਂ ਹੋਣ ਉਹਨਾਂ ਨੇ, ਕਿਤੇ ਕੋਈ ਗਾਣੇ ਦੇ ਲਿਰਿਕਸ ਲਿਖੇ ਨੇ, ਜਾਂ ਫਿਰ ਕਈ ਕੁੜੀਆਂ ਨੇ ਲਾਲ ਵਾਲ ਰੰਗਾ ਲਏ ਨੇ because ਉਹਨਾਂ ਨੂੰ ਮੇਰਾ ਉਹ ਸਟਾਈਲ ਬੜਾ ਪਸੰਦ ਹੈ। ਮਤਲਬ isn't it so beautiful when the world witnesses you?
ਬਿਲਕੁਲ,
You know, and it's the luckiest thing to be an artist. It's the, the luckiest thing ਕਿ ਸਾਡੇ ਕੋਲ ਪਲੇਟਫਾਰਮ ਹੈ, ਸਾਨੂੰ ਸਾਰੇ ਸੁਣਦੇ ਨੇ। ਐਂਡ ਓਨੈਸਟਲੀ ਨਾ, ਸਾਰਿਆਂ ਨੂੰ ਇਹ ਚੀਜ਼ ਨਹੀਂ ਮਿਲਦੀ। ਇਹ ਵਾਇਰਲ ਵਾਲਿਆਂ ਨੂੰ ਇਹ ਚੀਜ਼ ਨਹੀਂ ਮਿਲਦੀ।
ਹੰਡਰਡ ਪਰਸੈਂਟ ਇੱਜ਼ਤ ਨਹੀਂ ਮਿਲਦੀ, ਜੋ ਰਿਸਪੈਕਟਫੁਲ ਨਾਲ ਲੋਕ ਤੁਹਾਨੂੰ ਦੇਖਦੇ ਨੇ, ਉਹ ਨਹੀਂ ਮਿਲਦੀ।
ਹਾਂ,
ਪਰ ਮੇਰਾ ਹਮੇਸ਼ਾ ਮੋਟਿਵ ਰਹਿੰਦਾ ਕਿ ਪੋਡਕਾਸਟ ਦੇ ਵਿੱਚ ਨਾ ਮੇਰੇ ਲਈ ਵਿਊਜ਼, ਪੋਡਕਾਸਟ ਦਾ ਜਿਹੜਾ ਚੈਨਲ ਹੈ, ਉਹ ਸਭ ਸੈਕੰਡਰੀ ਹੈ। ਪਹਿਲੀ ਚੀਜ਼ ਹੈ ਕਿ ਆਪਾਂ ਪਤਾ ਨਹੀਂ ਦੂਜੀ ਵਾਰੀ ਮਿਲਣਾ ਕਿ ਨਹੀਂ ਮਿਲਣਾ, ਪਰ ਪਹਿਲੀ ਮੁਲਾਕਾਤ ਐਸੀ ਹੋਵੇ ਜਿਹੜੀ ਤੁਹਾਡੇ ਮਰਨ ਤੱਕ ਨਾਲ ਰਵੇ ਕਿ ਯਾਰ ਮੈਂ ਇੱਕ ਵਾਰੀ ਜ਼ਿੰਦਗੀ 'ਚ ਮਿਲਿਆ ਤੇ ਆਨੰਦ ਆ ਗਿਆ। ਕਈ ਵਾਰ ਕੀ ਹੁੰਦਾ, ਸਾ ਇਸ ਚੀਜ਼ ਦਾ ਸਾਨੂੰ ਨੁਕਸਾਨ ਵੀ ਹੁੰਦਾ, ਜਿਵੇਂ ਅਸੀਂ ਗੈਸਟ ਨਾਲ ਜ਼ਿਆਦਾ ਕੰਫਰਟੇਬਲ ਹੋ ਜਾਂਦੇ, ਫਿਰ ਅਸੀਂ ਉਹਨੂੰ ਇਹ ਅਥਾਰਟੀ ਦੇ ਦਿੰਦੇ ਹਾਂ ਕਿ ਤੁਸੀਂ ਜੋ ਕਟਾਣਾ ਵਢਾਉਣਾ ਹੋਇਆ ਦੇਖ ਲਿਓ।
ਹਾਂਜੀ,
ਟੀਮ ਕਹਿੰਦੀ ਯਾਰ ਤੁਸੀਂ ਮੇਨ ਮੇਨ ਪਾਰਟ ਤਾਂ ਉਹਨਾਂ ਨੇ ਕਟਾਤਾ। ਫਿਰ ਮੈਂ ਕਹਿੰਦਾ ਯਾਰ ਦੇਖ ਤੂੰ ਕੋਈ ਨਹੀਂ, ਕੀ ਹੋਊਗਾ ਇਹਦੇ ਨਾਲ, ਪੋਡਕਾਸਟ ਨਹੀਂ ਚੱਲੂਗਾ, ਪਰ ਉਹਦੇ ਦਿਲ 'ਚ ਤਾਂ ਆਊਗਾ ਨਾ ਕਿ ਅਸੀਂ ਇੱਕ ਇੰਟਰਵਿਊ ਜ਼ਿੰਦਗੀ 'ਚ ਐਸਾ ਕੀਤਾ ਸੀ ਜਿਨ੍ਹਾਂ ਨੇ ਸਾਡੇ ਨਾਲ ਧੋਖਾ ਨਹੀਂ ਕੀਤਾ।
ਹਾਂ, ਹਾਂਜੀ ਹਾਂਜੀ ਹਾਂਜੀ
ਮੋਸਟਲੀ ਕੀ ਹੁੰਦਾ ਕਿ ਉਹ ਕੱਟ ਦੋ, ਆਹ ਦੇ ਦਿਓ, ਆਹ ਸਵਾਲ ਦੇ ਦਿਓ, ਉਹ ਸਵਾਲ ਦੇ ਦਿਓ।
Yeah, I mean, hopefully ਕੁਛ ਵੀ ਨਾ ਕੱਟਣਾ ਪਵੇ, you know, ਹੈ ਨਾ?
<laughs> ਨਹੀਂ ਨਹੀਂ, ਮੈਂ ਇੱਦਾਂ ਦਾ ਸਵਾਲ ਹੀ ਤੁਹਾਨੂੰ ਕੋਈ ਨਹੀਂ ਪੁੱਛੂੰਗਾ ਜਿਹਦੇ ਨਾਲ ਤੁਸੀਂ ਅਨਕੰਫਰਟੇਬਲ ਹੋਵੋ।
Yeah. And you know what also, ਮੈਂ ਲਾਈਕ I I prayed ਜਦੋਂ ਆਪਾਂ ਇੱਥੇ ਇਕੱਠੇ ਗੱਡੀ 'ਚ ਆ ਰਹੇ ਸੀ ਨਾ, ਆਈ ਪ੍ਰੇਡ ਕਿ ਮੈਂ ਕਿਹਾ ਹੁਣ ਮੈਂ ਅ, ਇੱਕ ਇੱਦਾਂ ਦੇ ਪਲੇਟਫਾਰਮ ਤੇ ਇੰਟਰਵਿਊ ਕਰਨ ਜਾ ਰਹੀ ਹਾਂ ਜਿਹਨੂੰ ਗਲੋਬਲੀ ਸਾਰੇ ਪੰਜਾਬੀ ਸੁਣਦੇ ਨੇ, you know, and ਜਿਨ੍ਹਾਂ ਦੀ ਰਿਸਪੈਕਟ ਹੈ, ਜਿਨ੍ਹਾਂ ਨੂੰ ਜਿਨ੍ਹਾਂ ਦਾ ਨਾਂ ਸੁਣ ਕੇ ਲੋਕੀ ਕਹਿੰਦੇ ਨੇ ਯਾਰ ਇਹਨਾਂ ਨੇ ਪਤਾ ਨਹੀਂ ਕਿਹਨੂੰ ਇੰਟਰਵਿਊ ਕਰਨਾ ਨੈਕਸਟ, you know.
ਬਿਲਕੁਲ ਬਿਲਕੁਲ,
ਸੋ ਮੈਂ ਪ੍ਰੇ ਕਰਕੇ ਆਈ ਹਾਂ ਕਿ ਮੇਰੇ ਮੂੰਹੋਂ ਜਿਹੜੀ ਵੀ ਗੱਲ ਨਿਕਲੇ, ਇੱਕ ਤਾਂ ਉਹ ਸੱਚ ਹੋਵੇ, ਤੇ ਜੇ ਕਿਤੇ ਕੋਈ ਗੁੱਸਾ ਵੀ ਆ ਜਾਏ ਕਿਸੇ ਗੱਲ ਤੇ, ਜੇ ਕਿਤੇ ਆ ਵੀ ਜਾਂਦਾ, ਤੇ ਉਹ ਵੀ ਮੈਂ ਪਿਆਰ ਨਾਲ ਗੱਲ ਕਰ ਲਵਾਂ, ਉਹਦਾ ਵੀ ਜਵਾਬ ਦੇ ਦੇਵਾਂ, because ਕਈ ਵਾਰੀ ਗੁੱਸਾ ਆ ਜਾਂਦਾ ਰਿਹਾ ਮੈਨੂੰ Life 'ਚ, because ਤਰ੍ਹਾਂ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੀ ਐਟਮਾਂ ਮਿਲਦੀਆਂ ਨੇ ਲਾਈਫ 'ਚ।
ਹੂੰ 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 hundred percent, hundred percent, hundred percent, agree agree.